ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁਖ ਤੁਝ ਹੀ ਪਾਸ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਇ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਪਰਮ ਸਨਮਾਨਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਫ਼ਤਾਵਾਰੀ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਰਹੀ ਸਾਧ ਸੰਗਤ, ਆਪ ਜੀ ਨੇ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਸਰਵਣ ਕੀਤੇ ਉਪਰੰਤ ਗੁਰੂ ਘਰ ਦੇ ਕੀਰਤਨੀ ਜਥੇ ਪਾਸੋਂ ਆਨੰਦਮਈ ਗੁਰਬਾਣੀ ਦੇ ਸ਼ਬਦ ਸਰਵਣ ਕੀਤੇ, ਜੋ ਹੁਣ ਆਪਾਂ ਵਿਚਾਰ ਕਰਨੀ ਹੈ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜੋ ਸ਼ਹੀਦੀ ਦਿਹਾੜਾ ਆਪਾਂ ਅਗਲੇ ਨਵੰਬਰ ਮਹੀਨੇ ਦੇ ਵਿੱਚ ਮਨਾ ਰਹੇ ਹਾਂ, ਉਸ ਦੇ ਸਬੰਧ ਦੇ ਵਿੱਚ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੇ ਕੁਝ ਸ਼ਬਦਾਂ ਦੇ ਵਿੱਚ ਵਿਚਾਰ ਕਰਨੀ ਹੈ। ਦੋਨੇ ਹੱਥ ਜੋੜ ਕੇ ਸੀਸ ਝੁਕਾ ਕੇ ਇੱਕੋ ਵਾਰ ਦੇ ਵਿੱਚ ਗੱਜ ਵੱਜ ਕੇ ਗੁਰਫਤਿਹ ਦੇ ਨਾਲ ਸਾਂਝ ਪਾਈਏ ਜੀ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਰਾਗ ਦੇ ਅੰਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਸ਼ਬਦ ਆਉਂਦਾ ਹੈ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਰਨ ਗ੍ਰਹਿਣ ਕੀਤੀ, ਜਿਨ੍ਹਾਂ ਨੇ ਪੂਰਨ ਤੌਰ ਤੇ ਭਰੋਸਾ ਵਿਸ਼ਵਾਸ ਬਣਾਇਆ, ਜਿਨ੍ਹਾਂ ਨੇ ਕਸ਼ਮੀਰੀ ਪੰਡਤਾਂ ਦੀ ਇੱਜ਼ਤ ਆਬਰੂ ਰੱਖਣਾ ਕੀਤੀ, ਤਿਲਕ ਜੰਜੂ ਦੀ ਰਾਖੀ ਕੀਤੀ। ਸਾਰੀ ਕਾਇਨਾਤ ਦੀ ਪਾਲਣਾ ਕਰਨ ਵਾਲੇ ਗੁਰੂ, ਸਮਰੱਥ ਗੁਰੂ। ਭਾਵੇਂ ਚੌਥੇ ਪਾਤਸ਼ਾਹ, ਪੰਜਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ, ਪਹਿਲੇ ਪਾਤਸ਼ਾਹ ਮਹਾਰਾਜ ਨੇ ਉਦਾਸੀਆਂ ਕੀਤੀਆਂ ਚਾਰ, ਉਹੀ ਜੋਤ ਹੈ। ਨੌਵੇਂ ਪਾਤਸ਼ਾਹ ਮਹਾਰਾਜ ਨੇ ਵੀ ਸ਼ਹੀਦੀ ਪਾਈ ਅਤੇ ਕਈ ਤਰ੍ਹਾਂ ਦੇ ਇਲਾਕਿਆਂ ਦੇ ਵਿੱਚ ਜਾ ਕਰਕੇ ਖੂਹ ਲਵਾਉਣੇ ਕੀਤੇ, ਪਾਣੀ ਦਾ ਪ੍ਰਬੰਧ ਵੀ ਕੀਤਾ। ਮਹਾਰਾਜ ਜਿੱਥੇ ਵੀ ਜਾਂਦੇ ਸਨ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੁਨੀਆ ਨੂੰ ਤਾਰਦੇ ਸਨ। ਸੋਰਠ ਰਾਗ ਦੇ ਅੰਦਰ ਨਾ ਮਹਾਰਾਜ ਫਰਮਾਨ ਕਰਦੇ ਨੇ, ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਜਹ ਸਿਮਰਤ ਗਨਕਾ ਸੀ ਉਧਰੀ, ਤਾਕੋ ਜਸ ਉਰ ਧਾਰੋ। ਮਹਾਰਾਜ ਕਹਿੰਦੇ ਵੀ ਪਰਮਾਤਮਾ ਦੀ ਸਰਨ ਪੈ ਕੇ ਨਾ ਉਸ ਦਾ ਨਾਲ ਧਿਆਨ ਧਰਿਆ ਕਰੋ, ਵੀ ਜਿਸ ਪਰਮਾਤਮਾ ਦਾ ਸਿਮਰਨ ਕਰਦੇ ਆਂ, ਗਣਕਾ ਜਿਹੜੀ ਪਾਪਣ ਸੀ, ਵਿਕਾਰਾਂ ਦੇ ਵਿੱਚ ਡੁੱਬੀ ਹੋਈ ਸੀ, ਉਹ ਵੀ ਬਚ ਗਈ ਤੇ ਤੂੰ ਵੀ ਉਸ ਦੀ ਸਿਫਤ ਸਲਾਹ ਆਪਣੇ ਹਿਰਦੇ 'ਚ ਵਸਾਈ ਰੱਖ। ਗਣਕਾ ਪਾਪਣ ਸੀ ਨਾ ਜਿਹੜੀ, ਪਾਪ ਕਰਦੀ ਸੀ, ਮਨੁੱਖਾਂ ਨੂੰ ਮਾਰ ਦਿੰਦੀ ਸੀ, ਸਭ ਕੁਝ ਲੁੱਟ ਲੈਂਦੀ ਸੀ। ਤੇ ਇੱਕ ਦਿਨ ਫਕੀਰ ਉਹਦੀ ਸ਼ਰਨ ਵਿੱਚ ਆਇਆ, ਉਹਦੇ ਬੂਹੇ ਤੇ ਆਇਆ। ਮੀਂਹ ਪੈਂਦਾ ਸੀ, ਬਿਜਲੀ ਕੜਕ ਰਹੀ ਸੀ। ਹੁਣ ਜਦੋਂ ਪਾਪੀਆਂ ਦਾ ਉਧਾਰ ਹੁੰਦਾ ਹੈ, ਕੋਈ ਨਾ ਕੋਈ ਅਵਤਾਰ ਪੈਗੰਬਰ ਔਲੀਆ ਆ ਜਾਂਦਾ ਹੈ, ਜਾਂ ਕਿਸੇ ਦਾ ਸੰਗ ਕਰਕੇ ਮਨੁੱਖ ਤਰ ਜਾਂਦਾ ਹੈ, ਕਿਸੇ ਦੀ ਸੰਗਤ ਕਰਕੇ ਤਰ ਜਾਂਦਾ ਹੈ, ਬਾਣੀ ਪੜ੍ਹ ਕੇ ਤਰ ਜਾਂਦਾ ਹੈ। ਗਣਕਾ ਪਾਪਣ ਸੀ, ਜਦੋਂ ਫਕੀਰ ਦੇਖਿਆ ਵੀ ਦਰਵਾਜ਼ੇ ਅੱਗੇ ਖਲੋਤਾ ਹੈ, ਮੀਂਹ ਤੋਂ ਬਚਣ ਵਾਸਤੇ ਸਹਾਰਾ ਲਿਆ ਵੀ ਮੈਂ ਕੁਝ ਸਮਾਂ ਆਪ ਜੀ ਦੇ ਘਰ ਰੁਕਣਾ ਚਾਹੁੰਦਾ ਹਾਂ। ਉਸਨੇ ਸੋਚਿਆ ਵੀ ਪਾਪ ਤਾਂ ਬਹੁਤ ਕੀਤੇ ਆ, ਪਰ ਇਹ ਭਗਤ ਹੈ, ਇਹ ਫਕੀਰ ਹੈ, ਇਸ ਦੀ ਕਿਉਂ ਨਾ ਸੇਵਾ ਕੀਤੀ ਜਾਵੇ। ਫਕੀਰ ਦੀ ਆਓ ਭਗਤ ਕੀਤੀ, ਜਲ ਪਾਣੀ ਛਕਾਇਆ। ਤੇ ਭਗਤ ਕਬੀਰ ਉਹਨਾਂ ਨੂੰ ਵੀ ਪਤਾ ਸੀ, ਫਕੀਰ ਨੂੰ ਵੀ ਇਹ ਪਾਪਣ ਹੈ। ਉਹ ਬੁੱਝ ਗਏ ਅੰਦਰਲੀਆਂ ਗੱਲਾਂ, ਉਸ ਦੀ ਨਜ਼ਰ ਦ੍ਰਿਸ਼ਟੀ ਤੋਂ ਬੁੱਝ ਗਏ। ਪਰ ਕੀ ਕੀਤਾ, ਜਦੋਂ ਜਲ ਪਾਣੀ ਛਕਿਆ ਤੇ ਮੀਂਹ ਹਟਿਆ ਤੇ ਜਦੋਂ ਫਕੀਰ ਜਾਣ ਲੱਗਾ ਨਾ, ਤੇ ਗਣਕਾ ਨੂੰ ਇੱਕ ਤੋਤਾ ਦੇ ਦਿੱਤਾ। ਊਂ ਤਾਂ ਨਾਮ ਨਹੀਂ ਕੋਈ ਜਪਿਆ, ਨਾਮ ਨਹੀਂ ਜਪਿਆ, ਸਿਮਰਨ ਨਹੀਂ ਕਰਿਆ, ਸਮਾਂ ਅਖੀਰਲਾ ਆਇਆ। ਇੱਕ ਤੋਤਾ ਫੜਾ ਦਿੱਤਾ। ਉਹ ਕਹਿੰਦੀ ਵੀ ਮੈਂ ਤੋਤੇ ਦਾ ਕਰਾਂਗੀ ਕੀ? ਹੁਣ ਉਹਨੂੰ ਤਾਰਨਾ ਸੀਗਾ ਉਹਨਾਂ ਨੇ, ਫਕੀਰ ਨੇ। ਕਹਿੰਦੀ ਮੈਂ ਤੋਤੇ ਦਾ ਕੀ ਕਰਾਂਗੀ? ਕਹਿੰਦਾ ਵੀ ਇਹਨੂੰ ਰਾਮ ਰਾਮ ਜਪਾਇਆ ਕਰ, ਤੋਤੇ ਨੂੰ ਰਾਮ ਰਾਮ ਕਿਹਾ ਕਰ, ਰਟਾਇਆ ਕਰ, ਤੇ ਖਾਵੇਗਾ ਕੀ? ਕਹਿੰਦਾ ਹਰੀਆਂ ਮਿਰਚਾਂ ਜਾਂ ਕੁਝ ਵੀ ਫਰੂਟ। ਇਦਾਂ ਹੀ ਸਮਾਂ ਬਤੀਤ ਹੋਇਆ। ਤੋਤੇ ਨੂੰ ਜਦੋਂ ਤਾਂ ਰਾਮ ਰਾਮ ਕਿਹਾ ਕਰੇ, ਤੋਤੇ ਨੂੰ ਰਾਮ ਰਾਮ ਕਰੀ ਗਿਆ। ਜਦੋਂ ਆਪਣੇ ਮੁਖ ਦੇ ਵਿੱਚੋਂ ਰਾਮ ਰਾਮ ਨਿਕਲਿਆ ਗਣਕਾ ਪਾਪਣ ਦੇ, ਉਸ ਦਾ ਆਧਾਰ ਹੋਣਾ ਸੀ। ਜਦੋਂ ਸਮਾਂ ਬਤੀਤ ਹੋਇਆ, ਫਕੀਰ ਤੋਤਾ ਲੈਣ ਵਾਸਤੇ ਆਇਆ।
ਤੋਤਾ ਲਿਜਾਣ ਵਾਸਤੇ ਆਏ ਫਕੀਰ, ਕਿਹਾ ਵੀ ਸਿਮਰਨ ਕਰਾਇਆ? ਕਹਿੰਦੀ ਹਾਂ ਸਿਮਰਨ ਕਰਵਾਇਆ ਹੈ। ਪਰ ਸਿਮਰਨ ਕਰਾਉਣ ਦਾ ਸਮਾਂ ਕਿਹੜਾ ਸੀ ਗੁਰਮੁਖੋ? ਰਾਤ ਦੇ ਇੱਕ ਦੋ ਵਜੇ। ਕਹਿੰਦੇ ਉੱਠ ਕੇ, ਇਹਨੂੰ ਆਦਤ ਹੈ ਕਹਿੰਦੇ ਤੋਤੇ ਨੂੰ ਵੀ ਇਹਨੂੰ ਇੱਕ ਦੋ ਵਜੇ ਉੱਠ ਕੇ ਤੈਨੂੰ ਨਾ ਸਿਮਰਨ ਕਰਾਉਣਾ ਪਊਗਾ ਰਾਮ ਰਾਮ ਦਾ। ਸਿਮਰਨ ਕਰਾਉਂਦੀ ਕਰਾਉਂਦੀ ਗਨਕਾ ਦੇ ਪਾਪ ਧੁਲ ਗਏ ਜੀ। ਗਨਕਾ ਪਾਪਣ ਸੀ, ਵਕਾਰਨ ਸੀ, ਤੇ ਗੁਰੂ ਦੀ ਬਖਸ਼ਿਸ਼ ਦੇ ਦੁਆਰਾ ਗਨਕਾ ਵੀ ਤਰ ਗਈ। ਤੋਤੇ ਨੂੰ ਨਾਮ ਜਪਾਉਂਦੀ ਜਪਾਉਂਦੀ ਰਾਮ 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 ਸਿਮਰ ਪਛਤਾਹੇਗਾ ਮਨ ਪਾਪੀ ਜੀਅਰਾ ਲੋਭ ਕਰਤ ਹੈ ਆਜ ਕਾਲ ਉੱਠ ਜਾਹੇਗਾ। ਬਾਣੀ ਅੰਦਰ ਉਚਾਰਨ ਕੀਤਾ। ਮਹਾਰਾਜ ਕਹਿੰਦੇ ਨਾ ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਜਹ ਗਨ ਸਿਮਰਤ ਗਨਕਾ ਸੀ ਉਦਰੀ ਤਾਕੋ ਜਸ ਉਰ ਧਾਰੋ। ਇਸੇ ਤਰ੍ਹਾਂ ਨੌਵੇਂ ਪਾਤਸ਼ਾਹ ਮਹਾਰਾਜ ਨੇ ਨਾ ਬੜੇ ਲੋਕਾਂ ਨੂੰ, ਸੰਗਤਾਂ ਨੂੰ ਤਾਰਨਾ ਕੀਤਾ। ਇੱਕ ਛੋਟਾ ਜਿਹਾ ਰਾਜਕੁਮਾਰ, ਆਪਾਂ ਸਾਖੀ ਕਹਿ ਕੇ ਸਮਾਪਤੀ ਕਰ ਦੇਣੀ, ਸਮਾਂ ਸੀਮਤ ਹੈ। ਛੋਟਾ ਜਿਹਾ ਰਾਜਕੁਮਾਰ ਕੇਸ ਵਾਹ ਰਿਹਾ ਸੀਸੇ ਦੇ ਅੱਗੇ ਖੜ੍ਹ ਕੇ। ਜਦੋਂ ਕੇਸ ਵਾਹ ਰਿਹਾ ਨਾ, ਉਹਨੇ ਦੇਖਿਆ ਵੀ ਮੇਰੇ ਮੱਥੇ ਦੇ ਵਿੱਚ ਇੱਕ ਨਿਸ਼ਾਨ ਹੈ। ਮੱਥੇ 'ਚ ਇੱਕ ਨਿਸ਼ਾਨ ਦੇਖਿਆ ਜਿੱਥੇ ਜੂੜਾ ਕਰਦਾ ਸੀ। ਦੇਖਿਆ ਵੀ ਇਹ ਨਿਸ਼ਾਨ ਕਾਹਦਾ ਹੈ, ਮੈਂ ਬਚਪਨ 'ਚ ਡਿੱਗਿਆ ਹੋਊਗਾ ਜਾਂ ਮੇਰੇ ਸੱਟ ਲੱਗੀ ਹੋਵੇਗੀ, ਮੈਂ ਆਪਣੀ ਮਾਂ ਨੂੰ ਪੁੱਛਾਂ ਵੀ ਇਹ ਮੇਰੇ ਜ਼ਖਮ ਕਾਹਦਾ ਹੈ, ਮਿਟਿਆ ਹੋਇਆ ਹੈ, ਪਰ ਇਹ ਟੋਹਾ ਖੋੜ ਕਾਹਦੀ ਹੈ। ਆਪਣੀ ਮਾਂ ਨੂੰ ਪੁੱਛਦਾ ਵੀ ਮਾਂ ਮੈਂ ਬਚਪਨ 'ਚ ਡਿੱਗਿਆ ਸੀ, ਸੱਟ ਵੱਜੀ ਸੀ? ਕਹਿੰਦੀ ਨਹੀਂ ਪੁੱਤਰ। ਫਿਰ ਮੈਨੂੰ ਇਉਂ ਦੱਸ ਵੀ ਜਿਹੜਾ ਮੇਰੇ ਮੱਥੇ ਦੇ ਵਿੱਚ ਨਿਸ਼ਾਨ ਹੈ ਇਹ ਕਾਸ ਦਾ? ਮਾਤਾ ਨਿਸ਼ਾਨ ਨੂੰ ਦੇਖ ਕੇ ਨਾ ਮੱਥੇ ਦੇ ਵਿੱਚ ਮਾਤਾ ਦੇ ਅੱਖਾਂ 'ਚੋਂ ਨੀਰ ਭਰ ਆਇਆ, ਜਲ ਨਾ ਵਹਿ ਤੁਰੀਆਂ ਅੱਖਾਂ। ਮਾਂ ਕਹਿੰਦਾ ਵੀ ਮੈਂ ਕੁਝ ਗਲਤ ਕਹਿ ਦਿੱਤਾ, ਤੁਸੀਂ ਰੋਣ ਲੱਗ ਗਏ ਹੋ, ਮੈਨੂੰ ਦੱਸੋ, ਮੈਂ ਨਹੀਂ ਪੁੱਛਦਾ, ਮੈਨੂੰ ਦੱਸ ਦਿਓ ਵੀ ਇਹ ਗੱਲ ਕੀ ਹੈ, ਤੁਸੀਂ ਰੋਏ ਕਿਉਂ, ਮੇਰੇ ਮੱਥੇ ਦੇ ਵਿੱਚ ਜੇ ਦਾਗ ਹੈ ਇਸ ਬਾਰੇ ਦੱਸੋ। ਕਹਿੰਦੀ ਪੁੱਤਰ ਇਹ ਦਾਗ ਨਹੀਂ, ਇਹ ਗੁਰੂ ਦੀ ਮੋਹਰ ਹੈ। ਮਾਤਾ ਮੋਹਰ, ਮੈਨੂੰ ਸਮਝਾਣਾ ਕਰੋ। ਕਹਿੰਦੇ ਅਸਾਮ ਦੀ ਧਰਤੀ ਤੇ ਉੱਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਹੁੰਚੇ ਸਨ, ਤੇਰਾ ਜਨਮ ਨਹੀਂ ਸੀ ਹੋਇਆ, ਤੇ ਮੈਂ ਤੇ ਤੇਰੇ ਪਿਤਾ ਰਾਮ ਰਾਏ, ਇਹ ਬੱਚੇ ਦਾ ਨਾਂ ਸੀ ਰਤਨ ਰਾਏ, ਮੈਂ ਤੇ ਤੇਰੇ ਪਿਤਾ ਜੀ ਅਸਾਮ ਦੀ ਧਰਤੀ ਤੇ ਜਦੋਂ ਨੌਵੇਂ ਪਾਤਸ਼ਾਹ ਤੇਗ ਬਹਾਦਰ ਮਹਾਰਾਜ ਦੁਨੀਆ ਨੂੰ ਤਾਰਦੇ ਹੋਏ ਅਸੀਂ ਪਹੁੰਚੇ ਨਾ, ਅਸੀਂ ਵੀ ਉਹਨਾਂ ਦੇ ਚਰਨਾਂ ਦੇ ਭੌਰੇ ਬਣ ਗਏ। ਨਿਤਾ ਪ੍ਰਤੀ ਸੇਵਾ ਕਰਨੀ, ਜਾਣਾ ਗੁਰੂ ਦੇ ਦਰਸ਼ਨ ਕਰਨੇ।
ਸਮਾਂ ਬਤੀਤ ਹੋਇਆ, ਗੁਰੂ ਨੇ ਚਰਨ ਪਹੁਲ ਦੇ ਦਿੱਤੀ। ਪਹਿਲੇ ਸਮੇਂ ਦੇ ਵਿੱਚ ਚਰਨ ਪਹੁਲ ਹੁੰਦੀ ਸੀ ਗੁਰਮੁਖੋ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਨੌਵੇਂ ਪਾਤਸ਼ਾਹ ਦੇ ਫਰਜ਼ੰਦ ਨੇ ਅੰਮ੍ਰਿਤ ਦੀ ਦਾਤ ਸਾਨੂੰ ਬਖਸ਼ਿਸ਼ ਕਰਕੇ ਸਿੰਘ ਬਣਾਇਆ, ਸ਼ੇਰ ਬਣਾਇਆ, ਸਿੰਘਣੀਆਂ ਬਣਾਈਆਂ। ਸਿਰ ਤੇ ਦਸਤਾਰਾਂ, ਭੈਣਾਂ ਦੇ ਸਿਰਾਂ ਤੇ ਚੁੰਨੀਆਂ ਨਾ ਜਿਹੜੀਆਂ, ਇਹ ਉਹਨਾਂ ਦੇ ਬਦੌਲਤ ਹੈ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ, ਜਿਹਨੇ ਆਪਣਾ ਆਪ ਵਾਰ ਦਿੱਤਾ। ਕਹਿਣ ਲੱਗੀ ਵੀ ਮੈਂ ਚਰਨ ਪਹੁਲ ਲਈ ਮੈਂ ਤੇ ਤੇਰੇ ਪਿਤਾ ਨੇ ਤੇ ਤੁਰਨ ਲੱਗੇ, ਤੇ ਤੇਰੇ ਪਿਤਾ ਨੇ ਨਾ ਜਿਹੜੀਆਂ ਚਾਬੀਆਂ ਸੀ ਰਾਜ ਭਾਗ, ਉਸ ਵਕਤ ਤੇਰੇ ਪਿਤਾ ਦਾ ਰਾਜ ਸੀ ਉਸ ਅਸਾਮ ਦੀ ਧਰਤੀ ਤੇ, ਰਾਜੇ ਦਾ ਪੁੱਤਰ ਸੀ ਨਾ ਇਹ ਰਤਨ ਰਾਏ। ਕਹਿੰਦੀ ਤੇਰੇ ਪਿਤਾ ਜੀ ਰਾਜੇ ਸਨ, ਚਾਬੀਆਂ ਰੱਖਤੀਆਂ ਮਹਾਰਾਜ ਦੇ ਅੱਗੇ। ਮਹਾਰਾਜ ਕਹਿੰਦੇ ਭਾਈ ਇਹ ਚਾਬੀਆਂ ਕਿਉਂ ਰੱਖ ਰਹੇ ਹੋ? ਤੇ ਕਹਿਣ ਲੱਗੇ ਤੇਰੇ ਪਿਤਾ ਜੀ, ਬੱਚੇ ਨੂੰ ਸਮਝਾ ਰਹੀ ਨਾ ਮਾਤਾ, ਕਹਿਣ ਲੱਗੀ ਵੀ ਅਸੀਂ ਕਿਹਾ ਵੀ ਰਾਜ ਭਾਗ ਸਾਂਭਣ ਵਾਲਾ ਕੋਈ ਨਹੀਂ, ਸਾਡੇ ਔਲਾਦ ਨਹੀਂ, ਸਾਨੂੰ ਬਖਸ਼ਿਸ਼ ਕਰ ਦਿਓ ਤੇ ਜਾਂ ਇਹ ਰਾਜ ਭਾਗ ਦੀਆਂ ਚਾਬੀਆਂ ਲੈ ਲਓ, ਅਸੀਂ ਕੀ ਕਰਨੀਆਂ ਜਦੋਂ ਔਲਾਦ ਹੀ ਹੈ ਨਹੀਂ। ਤੇ ਮਹਾਰਾਜ ਨੇ ਕਿਹਾ ਤੇਰੇ ਪਿਤਾ ਤਾਂ ਮਸਤਕ ਥੱਲੇ ਰੱਖ ਕੇ ਬੈਠੇ ਨੇ, ਰੋ ਰਹੇ ਨੇ। ਤੇ ਮਹਾਰਾਜ ਨੌਵੇਂ ਪਾਤਸ਼ਾਹ ਨੇ ਚਾਬੀਆਂ ਚੱਕੀਆਂ ਤੇ ਮੈਨੂੰ ਇਸ਼ਾਰਾ ਕੀਤਾ, ਪੁੱਤਰ ਵੀ ਝੋਲੀ ਕਰ ਚਾਬੀਆਂ, ਆਹ ਲੈ ਚਾਬੀਆਂ, ਚਾਬੀਆਂ ਸਾਂਭਣ ਵਾਲਾ, ਰਾਜ ਭਾਗ ਸਾਂਭਣ ਵਾਲਾ ਵੀ ਥੋੜ੍ਹੇ ਸਮੇਂ 'ਚ ਆ ਜਾਏਗਾ। ਤੇ ਮਹਾਰਾਜ ਨੇ ਕੀ ਕੀਤਾ, ਮਹਾਰਾਜ ਦੇ ਨੌਵੇਂ ਪਾਤਸ਼ਾਹ ਮਹਾਰਾਜ ਦੇ ਅੰਗੂਠੀ ਪਾਈ ਸੀਗੀ ਇੱਕ ਉਂਗਲ ਦੇ ਵਿੱਚ, ਅੰਗੂਠੀ ਛਾਪ। ਤੇ ਕਹਿੰਦੀ ਵੀ ਉਹਨਾਂ ਨੇ ਕਿਹਾ ਤੇਰੇ ਪਿਤਾ ਦੇ ਸੀਸ ਤੇ ਉਹ ਅੰਗੂਠੀ ਲਾ ਦਿੱਤੀ। ਕਹਿੰਦੇ ਜਾ ਅੱਜ ਤੋਂ ਇਹ ਨਿਸ਼ਾਨੀ ਵੀ ਹੈ, ਤੇਰੇ ਪੁੱਤਰ ਦੇ ਮਸਤਕ ਤੇ ਨਿਸ਼ਾਨੀ ਹੋਵੇਗੀ, ਰਤਨ ਰਾਏ ਉਹਦਾ ਨਾਮ ਰੱਖਿਓ। ਤੇ ਪਰ ਜਦੋਂ ਉਹਦਾ ਜਨਮ ਹੋਇਆ, ਉਹਦੇ ਜਨਮਾਂ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਕੇਸ ਕਤਲ ਨਾ ਕਰਾਇਓ, ਉਹਨਾਂ ਦੇ ਕੇਸ ਰਖਾਇਓ, ਸਿੱਖ ਬਣਾਇਓ ਉਹਨਾਂ ਨੂੰ। ਇਹ ਮੋਹਰ ਪੁੱਤਰ ਉਸ ਵਕਤ ਦੀ ਹੈ। ਤੇ ਪੁੱਤਰ ਵੀ ਰੋ ਪਿਆ, ਕਹਿੰਦਾ ਫਿਰ ਮੈਨੂੰ ਉਸ ਗੁਰੂ ਦੇ ਦਰਸ਼ਨ ਕਰਾਓ, ਨਹੀਂ ਮੈਂ ਮੈਂ ਨਹੀਂ ਬਚ ਸਕਦਾ। ਕਹਿੰਦੀ ਪੁੱਤਰ ਉਹ ਤਾਂ ਸ਼ਹੀਦ ਹੋ ਚੁੱਕੇ ਨੇ ਨੌਵੇਂ ਪਾਤਸ਼ਾਹ, ਉਹਨਾਂ ਨੂੰ ਸ਼ਹੀਦ ਹੋਇਆਂ ਬਹੁਤ ਸਮਾਂ ਹੋ ਗਿਆ, ਕਿੱਥੇ ਦਰਸ਼ਨ ਕਰਾਂਗੇ? ਹਾਂ ਪਰ ਇੱਕ ਗੱਲ ਹੈ, ਸਰੀਰ ਕਰਕੇ ਨਹੀਂ ਗੁਰੂ, ਪਰ ਜੋਤ ਕਰਕੇ ਉਹਨਾਂ ਦੇ ਪੁੱਤਰ ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਗੱਦੀ ਤੇ ਉਸ ਮਹਿਲਾਂ ਦੇ ਵਿੱਚ ਬੈਠੇ ਨੇ। ਹੁਣ ਮਾਤਾ ਅਸਾਮ ਤੋਂ, ਹੁਣ ਜਦੋਂ ਰਤਨ ਰਾਏ ਨੇ ਕਿਹਾ ਵੀ ਹੁਣ ਆਪਾਂ ਦਰਸ਼ਨ ਕਰਨੇ ਆ, ਚੱਲੀਏ।
ਹੁਣ ਐਦਾਂ ਖਾਲੀ ਹੱਥ ਨਹੀਂ ਗਏ ਰਤਨ ਰਾਏ ਜੀ। ਉਹਨਾਂ ਨੇ ਕੀ ਕੀਤਾ? ਕਹਿਣ ਲੱਗੇ ਵੀ ਪੰਜ ਘੋੜੇ, ਘੋੜੇ ਤੇ ਸੋਨੇ ਦੀਆਂ ਕਾਠੀਆਂ, ਇੱਕ ਪ੍ਰਸਾਦੀ ਹਾਥੀ ਲਿਆ, ਸਾਰਾ ਕੁਝ ਲੈ ਕਰਕੇ, ਮੋਹਰਾਂ ਦੇ ਥਾਲ ਫਰੂਟ ਲੈ ਕਰਕੇ ਅਸਾਮ ਦੀ ਧਰਤੀ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਚਾਲੇ ਪਾ ਦਿੱਤੇ। ਜਦੋਂ ਵੇਖਿਆ ਲਾਓ ਲਸ਼ਕਰ ਆ ਰਿਹਾ, ਸਿੱਖਾਂ ਨੇ ਮਹਾਰਾਜ ਨੂੰ ਬੈਠਿਆਂ ਨੂੰ ਸਿੰਘਾਸਨ ਤੇ ਬੈਠੇ ਦਸ਼ਮੇਸ਼ ਪਿਤਾ ਤੇ ਕੋਲ ਹੋ ਕੇ ਸਿੱਖ ਨੇ ਕਿਹਾ, ਬਿਧੀ ਚੰਦ ਨੇ, ਮਹਾਰਾਜ ਰਤਨ ਰਾਏ ਆ ਰਿਹਾ, ਰਾਮ ਰਾਏ ਦੇ ਪੁੱਤਰ ਆ ਰਹੇ ਨੇ। ਮਹਾਰਾਜ ਕਹਿੰਦੇ ਆਉਣ ਦਿਓ। ਜਦੋਂ ਆਏ ਮਹਾਰਾਜ ਵੀ ਖਲੋ ਗਏ, ਖਲੋ ਕੇ ਨਾ ਰਤਨ ਰਾਏ ਨੂੰ ਗਲਵੱਕੜੀ ਪਾ ਲਈ, ਜੱਫੀ ਪਾ ਲਈ, ਮੱਥਾ ਚੁੰਮਿਆ। ਤੇ ਮਾਤਾ ਵੈਰਾਗ ਦੇ ਵਿੱਚ ਪਾਸੇ ਖੜੀ ਰੋ ਰਹੀ ਹੈ ਗੁਰੂ ਸਾਹਿਬ ਦੇ ਸਿੰਘਾਸਨ ਵੱਲ ਹੀ ਝਾਕ ਕੇ। ਉਹਨਾਂ ਨੂੰ ਇਹ ਸੋਚ ਸੀ ਵੀ ਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਦੇ ਸਿੰਘਾਸਨ ਹੈ, ਪਰ ਬੈਠੇ ਉਹਨਾਂ ਦੇ ਪੁੱਤਰ ਹੈ, ਮੈਨੂੰ ਅੱਜ ਗੁਰੂ ਦਿਸ ਨਹੀਂ ਰਹੇ, ਗੁਰੂ ਦਿਸ ਰਹੇ ਤਾਂ ਗੁਰੂ ਗੋਬਿੰਦ ਸਿੰਘ ਵਿੱਚ ਦਿਸ ਰਹੇ ਨੇ। ਇਸ ਤਰ੍ਹਾਂ ਮਹਾਰਾਜ ਜੀ ਨੇ ਤਾਰਨਾ ਕੀਤਾ, ਪਿਆਰੀ ਸਾਧ ਸੰਗਤ, ਸੰਗਤਾਂ ਨੂੰ ਤਾਰਨਾ ਕੀਤਾ। ਨੌਵੇਂ ਪਾਤਸ਼ਾਹ ਮਹਾਰਾਜ ਨੇ ਬੜੇ ਬੜੇ ਕੌਤਕ ਕੀਤੇ ਨੇ, ਗਰੀਬਾਂ ਮਜਲੂਮਾਂ ਦੀ ਰੱਖਿਆ ਕੀਤੀ, ਕਸ਼ਮੀਰੀ ਪੰਡਤਾਂ ਨੂੰ ਗਲ ਨਾਲ ਲਾਇਆ, ਉਹਨਾਂ ਦੇ ਜੰਜੂ ਦੀ ਰਾਖੀ ਕੀਤੀ ਹੈ, ਜਿਨ੍ਹਾਂ ਦੇ ਗਾਂਹ ਸ਼ਹੀਦੀ ਪੁਰਬ ਆਪਾਂ ਮਨਾਉਣਾ ਹੈ ਅਗਲੇ ਮਹੀਨਿਆਂ ਦੇ ਵਿੱਚ। ਆਪ ਜੀ ਸੰਗਤਾਂ ਨੂੰ ਬੇਨਤੀ ਵੀ ਕੀਤੀ ਸੀ ਵੀ ਜਿੰਨਾ ਵੀ ਹੋ ਸਕਦਾ ਅੱਜ ਤੋਂ ਹੀ ਚੌਪਈ ਸਾਹਿਬ ਦੇ ਪਾਠ, ਸੁਖਮਨੀ ਸਾਹਿਬ ਦੇ ਜਾਪ, ਜਪਜੀ ਸਾਹਿਬ ਦੇ ਜਾਪ, ਜਿੰਨਾ ਵੀ ਕੋਈ ਕਰ ਸਕਦਾ ਕਰੋ। ਸ਼ਹੀਦੀ ਦਿਹਾੜੇ ਜਿਹੜੇ ਮਨਾਉਣੇ, ਸਿੱਖਾਂ ਦੇ ਅੰਦਰ ਜਜ਼ਬਾ ਪੈਦਾ ਹੁੰਦਾ ਹੈ, ਸਾਨੂੰ ਪਤਾ ਲੱਗਦਾ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਦਾ। ਇਸੇ ਕਰਕੇ ਮਹਾਰਾਜ ਕਹਿੰਦੇ ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ, ਦੁਖ ਹਰਤਾ ਇਹ ਬਿਧ ਕੋ ਸੁਆਮੀ ਤੈ ਕਾਹੇ ਬਿਸਰਾਇਆ। ਜਿਸ ਪਰਮਾਤਮਾ ਦੇ ਭਾਈ ਸਿਮਰਨ ਦੀ ਰਾਹੀਂ ਧਰੂ ਵਰਗੇ, ਪ੍ਰਹਿਲਾਦ ਵਰਗੇ, ਜਿਨ੍ਹਾਂ ਦੀ ਉਮਰ ਕਿੰਨੀ ਕੁ ਸੀ, ਪੰਜ ਸਾਲ ਤਿੰਨ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਗੁਰੂ ਲੱਭਣ ਵਾਸਤੇ ਭਗਤੀ ਕੀਤੀ ਹੈ ਤੇ ਆਪਣਾ ਪਰਿਵਾਰ ਵੀ ਤਾਰ ਲਿਆ। ਕਹਿੰਦੇ ਨਾ ਧਰੂ ਅਟਲ ਹੋ ਗਿਆ, ਉਸ ਨੇ ਨਿਰਭੈਤਾ ਦੀ ਆਤਮਿਕ ਦਰਜਾ ਹਾਸਲ ਕਰ ਲਿਆ। ਉਸ ਪਰਮਾਤਮਾ ਨੂੰ ਕਿਉਂ ਨਾ ਸਿਮਰੀਏ, ਉਸ ਪਰਮੇਸ਼ਰ ਦਾ ਅਸੀਂ ਕਿਉਂ ਨਾ ਸਿਮਰਨ ਕਰੀਏ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੀਆਂ ਕੁਰਬਾਨੀਆਂ ਦੇ ਸਦਕਾ ਅਸੀਂ ਆਪਣੇ ਨਾਵਾਂ ਦੇ ਪਿੱਛੇ ਸਿੰਘ ਲਿਖਵਾ ਰਹੇ ਹਾਂ। ਆਓ ਇੱਕ ਸ਼ਬਦ ਪੜ੍ਹ ਕੇ ਆਪਾਂ ਸਮਾਪਤੀ ਕਰੀਏ ਜੀ, ਗੁਰੂ ਤੇਗ ਬਹਾਦਰ ਮਹਾਰਾਜ ਦਾ। ਜਦੋਂ ਆਪਾਂ ਪੜ੍ਹਦੇ ਨਾ, ਗੁਰ ਤੇਗ ਬਹਾਦਰ ਸਿਮਰਿਐ, ਗੁਰ ਤੇਗ ਬਹਾਦਰ, ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਈ ਸਹਾਏ, ਗੁਰ ਤੇਗ ਬਹਾਦਰ।
ਗੁਰ ਤੇਗ ਬਹਾਦਰ ਸਿਮਰ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਏ। ਗੁਰ ਤੇਗ ਬਹਾਦਰ ਸਿਮਰਿਐ, ਗੁਰ ਤੇਗ ਬਹਾਦਰ ਸਿਮਰਿਐ। ਵੇਖੋ ਉਹਨਾਂ ਨੂੰ ਧਿਆਉਣ ਨਾਲ ਕੀ ਹੁੰਦਾ, ਘਰ ਵਿੱਚ ਨੌ ਨਿਧਾਂ ਅਠਾਰਾਂ ਸਿੱਧੀਆਂ ਪਿੱਛੇ ਲੱਗੀਆਂ ਫਿਰ ਜਿਹੜੇ ਹਰ ਹਰ ਸਦਾ ਪਰਮੇਸ਼ਰ ਨੂੰ ਧਿਆਉਂਦੇ ਨੇ। ਸੋ ਪਿਆਰੀ ਸਾਧ ਸੰਗਤ, ਇੱਥੇ ਸਮਾਪਤੀ ਹੈ। ਜਿੰਨੀਆਂ ਸੰਗਤਾਂ ਗੁਰਸਥਾਨਾਂ ਤੇ ਪਹੁੰਚਦੀਆਂ ਨੇ, ਗੁਰਦਰਬਾਰ ਵੱਲੋਂ ਭਾਈ ਜੀਓ ਆਇਆਂ ਧੰਨਵਾਦ। ਸਮੇਂ ਚੋਂ ਸਮਾਂ ਕੱਢ ਕੇ ਬਾਣੀ ਜ਼ਰੂਰ ਪੜ੍ਹਿਆ ਕਰੋ, ਗੁਰੂ ਦੀ ਯਾਦ ਦੇ ਵਿੱਚ ਪੰਦਰਾਂ ਵੀਹ ਮਿੰਟ ਬੈਠਿਆ ਕਰੋ। ਅੰਮ੍ਰਿਤ ਵੇਲੇ ਉੱਠਣ ਤੋਂ ਪਹਿਲਾਂ ਗੁਰੂ ਦਾ ਨਾਮ ਧਿਆਈਏ। ਜਦੋਂ ਵੀ ਸਾਨੂੰ ਸੁੱਤੇ ਪਿਆਂ ਨੂੰ ਜਾਗ ਆਉਂਦੀ ਹੈ ਨਾ, ਸਮਾਂ ਦਿੰਦਾ ਪਰਮੇਸ਼ਰ। ਅਸੀਂ ਕਹਿੰਦੇ ਸਾਨੂੰ ਨੀਂਦ ਨਹੀਂ ਪੈਂਦੀ, ਮੈਨੂੰ ਰਾਤ ਇੱਕ ਵਜੇ ਜਾਗ ਆ ਗਈ, ਮੈਨੂੰ ਦੋ ਵਜੇ ਆ ਗਈ, ਪਰ ਉਸ ਵਕਤ ਚੌਂਕੜੀ ਲਾ ਕੇ ਕਿਤੇ ਪੰਜ ਵਾਰੀ ਮੂਲ ਮੰਤਰ ਦਾ ਜਾਪ ਕਰਕੇ ਫੇਰ ਪੈ ਜਾਓ। ਇੰਨਾ ਕਰਿਆ ਕਰੋ, ਮਹਾਰਾਜ ਸਮਾਂ ਦਿੰਦਾ ਸਾਨੂੰ। ਸਾਰੇ ਧੰਨਤਾ ਦੇ ਯੋਗ ਪੜ੍ਹੇ ਲਿਖੇ ਹੋ, ਗੁਰੂ ਦੀ ਹਾਜ਼ਰੀ ਅੰਦਰ ਕਬੂਲੇ ਹੋ, ਸਤਿਗੁਰੂ ਕਿਰਪਾ ਕਰਨ। ਆਓ ਹੁਣ ਭਾਈ ਸਾਹਿਬ ਪਾਸੋਂ ਆਨੰਦ ਸਾਹਿਬ ਛੇ ਪੌੜੀਆਂ ਦੇ ਜਾਪ ਉਪਰੰਤ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ 'ਚ ਕਰੀਏ ਜੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।